ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਸੋਮਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚਮਕੌਰ ਸਾਹਿਬ ਵਿਖੇ ਕੀਤੇ ਗਏ ਉਦਘਾਟਨ ਨੂੰ ਲੈ ਕੇ ਹੁਣ ਸਿਆਸਤ ਗਰਮਾ ਗਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਨੇ ਇਸ ਕਮਿਊਨਿਟੀ ਹਸਪਤਾਲ ਨੂੰ ਸਬ ਡਿਵੀਜ਼ਨਲ ਹਸਪਤਾਲ ਦਾ ਦਰਜਾ ਦਿੱਤਾ ਸੀ। ਉਸ ਸਮੇਂ ਸਾਰੀਆਂ ਪ੍ਰਵਾਨਗੀਆਂ ਵੀ ਮਿਲ ਗਈਆਂ ਸਨ। ਇਸ ਦਾ ਨਿਰਮਾਣ ਕਾਰਜ ਦਸੰਬਰ ਦੋ ਹਜ਼ਾਰ ਬਾਈ ਤੱਕ ਪੂਰਾ ਹੋ ਗਿਆ ਸੀ, ਪਰ ਹੁਣ ਮੁੱਖ ਮੰਤਰੀ ਬਿਨਾਂ ਕਿਸੇ ਕਾਰਨ ਤੇ ਚਲੇ ਗਏ ਤੇ ਸਿਰਫ ਫੋਟੋਆਂ ਖਿੱਚ ਕੇ, ਵੀਡੀਓ ਬਣਾ ਕੇ ਤੇ ਰੌਲਾ ਪਾ ਕੇ ਵਾਪਸ ਆ ਗਏ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਚਮਕੌਰ ਸਾਹਿਬ ਨੂੰ ਸਿਰਫ ਨੁਕਸਾਨ ਪਹੁੰਚਾਇਆ ਹੈ। ਸਾਬਕਾ ਮੁੱਖ ਮੰਤਰੀ ਚੰਨੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚਮਕੌਰ ਸਾਹਿਬ ਵਿੱਚ ਹਸਪਤਾਲ ਦਾ ਉਦਘਾਟਨ ਕੀਤਾ ਹੈ। ਉਹਨਾਂ ਦੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਨੇ ਕਿਹਾ ਹੈ ਕਿ ਸਾਨੂੰ ਹਰ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਹੈ, ਸਾਮ, ਦਾਮ, ਦੰਡ ਤੇ ਭੇਦ। ਭੇਦ ਦਾ ਅਰਥ ਹੈ ਭੇਤ ਰੱਖਣਾ, ਅਸਲ ਸੱਚ ਨੂੰ ਬਾਹਰੋਂ ਲੁਕਾਉਣਾ। ਇਸ ਹਸਪਤਾਲ ਦੀ ਸੱਚਾਈ ਮੇਰੇ ਕੋਲ ਇਹ ਫਾਈਲ ਹੈ। ਇਹ ਹਸਪਤਾਲ ਨੂੰ ਦੋ ਹਜ਼ਾਰ ਇੱਕੀ ਵਿੱਚ ਇੱਕ ਕਮਿਊਨਿਟੀ ਹਸਪਤਾਲ ਤੋਂ ਸਬ ਡਿਵੀਜ਼ਨਲ ਹਸਪਤਾਲ ਬਣਾਇਆ ਗਿਆ ਸੀ, ਜਦੋਂ ਖੁਦ ਮੁੱਖ ਮੰਤਰੀ ਸਨ। ਉਸ ਸਮੇਂ ਸਭ ਕੁਝ ਮਨਜ਼ੂਰ ਹੋ ਗਿਆ ਸੀ, ਇਹ ਟੈਂਡਰ ਲਗਾਇਆ ਗਿਆ ਸੀ। ਇਹ ਦਸੰਬਰ ਦੋ ਹਜ਼ਾਰ ਬਾਈ ਵਿੱਚ ਪੂਰਾ ਹੋਇਆ ਸੀ। ਬਿਨਾਂ ਕਿਸੇ ਕਾਰਨ ਦੇ ਮੁੱਖ ਮੰਤਰੀ ਨੇ ਹਸਪਤਾਲ ਦਾ ਉਦਘਾਟਨ ਕਰਕੇ ਹੰਗਾਮਾ ਕੀਤਾ। ਅਸਲੀਅਤ ਇਹ ਹੈ ਕਿ ਉਹ ਸਿਰਫ ਦਿਖਾਵਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਚੰਨੀ ਨੇ ਕਿਹਾ ਕਿ ਇਹ ਹਸਪਤਾਲ ਸਾਢੇ ਤਿੰਨ ਸਾਲ ਤੋਂ ਲੇਟ ਸੀ। ਇੱਥੇ ਉੱਨੀ ਡਾਕਟਰ ਹੋਣੇ ਚਾਹੀਦੇ ਸਨ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਇੱਕ ਡਾਕਟਰ ਨਿਯੁਕਤ ਕੀਤਾ। ਇੱਥੇ ਸੱਤ ਡਾਕਟਰ ਪਹਿਲਾਂ ਹੀ ਤੈਨਾਤ ਸਨ। ਚੰਨੀ ਨੇ ਦੋਸ਼ ਲਗਾਇਆ ਹੈ ਕਿ ਆਪ ਸਰਕਾਰ ਸਿਹਤ ਪ੍ਰਣਾਲੀ ਨੂੰ ਵਿਗਾੜ ਰਹੀ ਹੈ। ਉਹਨਾਂ ਕੋਲ ਕੋਈ ਦ੍ਰਿਸ਼ਟੀ ਅਤੇ ਪ੍ਰਤਿਭਾ ਨਹੀਂ ਹੈ। ਉਹ ਸਿਹਤ ਖੇਤਰ ਵਿੱਚ ਕੋਈ ਤਰੱਕੀ ਨਹੀਂ ਕਰ ਪਾ ਰਹੇ ਹਨ। ਉਹ ਪਿਛਲੀ ਸਰਕਾਰ ਦੁਆਰਾ ਬਣਾਏ ਗਏ ਪ੍ਰੋਜੈਕਟਾਂ ਦੀ ਦੇਖਭਾਲ ਅਤੇ ਅੱਗੇ ਵਧਾਉਣ ਵਿੱਚ ਹੀ ਅਸਫਲ ਹੋ ਰਹੇ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਮਕੌਰ ਸਾਹਿਬ ਦੀ ਧਰਤੀ ਨੂੰ ਜਿੰਨਾ ਨੁਕਸਾਨ ਪਹੁੰਚਾਇਆ ਹੈ, ਉਹ ਪਹਿਲੇ ਕਦੇ ਨਹੀਂ ਹੋਇਆ। ਨਾ ਤਾਂ ਪੁਲ ਬਣਾਏ ਗਏ ਹਨ ਤੇ ਨਾ ਹੀ ਯੂਨੀਵਰਸਿਟੀਆਂ ਖੋਲ੍ਹੀਆਂ ਗਈਆਂ ਹਨ। ਦੋ I T ਬੰਦ ਕੀਤੀਆਂ ਗਈਆਂ ਹਨ। ਕਾਲਜ ਬਣਾਉਣ ਦੀ ਪ੍ਰਕਿਰਿਆ ਰੋਕ ਦਿੱਤੀ ਗਈ ਹੈ ਤੇ ਸੜਕਾਂ ਦਾ ਕੰਮ ਵੀ ਰੋਕ ਦਿੱਤਾ ਗਿਆ ਹੈ। ਚੰਨੀ ਨੇ ਕਿਹਾ ਕਿ ਅੱਜ ਤੁਸੀਂ ਸਾਡੇ ਦੁਆਰਾ ਬਣਾਏ ਗਏ ਹਸਪਤਾਲ ਦਾ ਉਦਘਾਟਨ ਕਰਕੇ ਚਲੇ ਗਏ।
ਅੱਜ ਚਮਕੌਰ ਸਾਹਿਬ ਵਿਖੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਆਏ ਸੀ ਔਰ ਉਹ ਇੱਕ ਹਸਪਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ ਚਮਕੌਰ ਸਾਹਿਬ ਵਾਲੇ ਦਾ, ਜਿਹੜਾ ਇਹਨਾਂ ਦੇ ਸਿਸੋਦੀਆ ਜੀ ਬੋਲ ਰਹੇ ਕਿ ਅਸੀਂ ਸਾਮ, ਦਾਮ, ਦੰਡ, ਭੇਦ ਸਾਰਾ ਕੁਝ ਵਰਤਦੇ। ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ, ਸਚਾਈ ਨੂੰ ਅਸਲੀ ਬਾਹਰ ਨਹੀਂ ਕੱਢਣਾ, ਉਹੀ ਕੁਛ ਇਹ ਕਰ ਰਹੇ। ਸਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਫਾਈਲ ਹੈ ਕਿ ਇਹ ਜਿਹੜਾ ਹਸਪਤਾਲ ਹੈ, ਇੱਕੀ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ, ਅਸੀਂ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ। ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ। ਆ ਟੈਂਡਰ ਹੈ ਮੇਰੇ ਕੋਲ, ਉਦੋਂ ਟੈਂਡਰ ਲੱਗਿਆ।
ਤੇ ਬਾਈ ਦੇ ਬਾਰ੍ਹਵੇਂ ਮਹੀਨੇ ਤੱਕ ਇਹ ਕੰਪਲੀਟ ਹੋ ਗਿਆ ਸੀ ਹਸਪਤਾਲ। ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆ ਰਿਹਾ, ਇਹਨਾਂ ਨੇ ਇਹਦਾ ਉਦਘਾਟਨ ਨਹੀਂ ਕੀਤਾ। ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵਲ ਹਸਪਤਾਲ ਬਣਾਇਆ। ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਥੇ ਆ ਕੇ ਫੋਟੋਆਂ ਤਲਾ ਕੇ, ਵੀਡੀਓ ਬਣਾ ਕੇ, ਰੌਲਾ ਪਾ ਕੇ ਚਲੇ ਗਏ। ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਸਭ ਜਾਗਰਤ ਹੋ ਗਏ ਹੈ। ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ। ਤੁਸੀਂ ਇਸ ਹਸਪਤਾਲ ਨੂੰ ਸਾਢੇ ਤਿੰਨ ਸਾਲ ਡਿਲੇ ਕੀਤਾ। ਇਹ ਕਮਿਊਨਿਟੀ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ, ਉੱਨੀ ਡਾਕਟਰ ਇੱਥੇ ਹੋਣੇ ਚਾਹੀਦੇ ਸੀ। ਸਾਢੇ ਤਿੰਨ ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ। ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ। ਤੁਹਾਡੇ ਪਾਸ ਕੋਈ ਲਿਆਕਤ ਨਹੀਂ, ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ। ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸਾਂਭ ਸੰਭਾਲ ਔਰ ਅੱਗੇ ਨਹੀਂ ਵਧਾ ਸਕੇ। ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ, ਪੁਲ ਨਾ ਬਣਾ ਕੇ, ਯੂਨੀਵਰਸਿਟੀ ਬੰਦ ਕਰਕੇ, ਦੋ ਆਈਟੀਆਈਆਂ ਬੰਦ ਕਰਕੇ, ਕਾਲਜ ਬਣ ਰਹੇ ਸੀ ਦੋ, ਸੜਕਾਂ ਰੋਕੀਆਂ ਹੋਈਆਂ ਤੁਸੀਂ, ਹੋਰ ਤਰੱਕੀ ਰੋਕੀ ਹੋਈ ਹੈ, ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਉਦਘਾਟਨ ਕਰਕੇ ਵਾਹਵਾ ਖੱਟ ਕੇ ਚਲੇ ਗਏ। ਤੁਹਾਨੂੰ ਮੁਬਾਰਕ ਹੋਵੇ।